ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Japjot Singh Brar ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਾਰਨਿੰਗ ਦਾ ਟਾਈਮ ਆ ਜੀ, ਆਪਾਂ ਨਹਾ ਧੋ ਕੇ ਆ ਗਏ। ਸਭ ਤੋਂ ਪਹਿਲਾਂ ਕਰਾਂਗੇ ਆਪਾਂ ਪਾਠ, then ਕਰਾਂਗੇ ਦੂਜੇ ਕੰਮਾਂ ਵੱਲ ਚੱਲਾਂਗੇ ਆਪਾਂ, ਕਿਉਂਕਿ ਤੁਹਾਨੂੰ ਪਤਾ ਕੰਮ ਤਾਂ ਸਾ ਕਦੇ ਮੁੱਕਦੇ ਨਹੀਂ ਹੁੰਦੇ ਤੇ ਸੋ ਕੰਮ ਤਾਂ ਚੱਲਦੇ ਰਹਿੰਦੇ। ਪਾਠ ਪੂਜਾ ਆ, ਜੇ ਸੁਬਾਹ ਸੁਬਾਹ ਕਰ ਲਈਏ ਤਾਂ ਕਰ ਲਈਏ, ਨਹੀਂ ਤਾਂ ਫਿਰ ਰਹਿ ਜਾਂਦਾ। ਚਲੋ ਜੀ, ਹੁਣ ਆ ਗਏ ਸੀ ਆਪਾਂ ਕਿਚਨ ਦੇ ਵਿੱਚ। ਇਹ ਤੋਂ ਬਾਅਦ ਆਪਾਂ ਕਿਚਨ 'ਚ ਆ ਜਾਂਦੇ ਹੁੰਦੇ ਹਾਂ। ਇਸ ਤੋਂ ਬਾਅਦ ਵੈਸੇ ਮੈਂ ਵਰਕਆਊਟ ਕਰਦੀ ਹਾਂ, ਬਟ ਨਾ ਇੰਨੀ ਗਰਮੀ ਪੈ ਰਹੀ ਹੈ ਕਿ ਵਰਕਆਊਟ ਸਟਾਰਟ ਤਾਂ ਕਰਿਆ ਸੀ, ਦੋ ਚਾਰ ਦਿਨ ਕਰਿਆ, ਬਟ ਗਰਮੀ ਬਹੁਤ ਜ਼ਿਆਦਾ, ਸੋ ਆਪਾਂ ਸਕਿਪ ਕਰਤਾ ਉਹਨੂੰ। ਅਤੇ ਉਹ ਤੋਂ ਬਾਅਦ ਮੈਂ ਆ ਜਾਂਦੀ ਹੁੰਦੀ ਰਸੋਈ 'ਚ। ਰਸੋਈ 'ਚ ਕੱਟ ਕੇ ਸਬਜ਼ੀ ਬਣਾ ਲਈ ਸੀ, ਇੱਥੇ ਲਾਹ ਰਹੀ ਸੀ ਹੁਣ ਮੈਂ ਰੋਟੀਆਂ। ਅਤੇ ਗਰਮੀ ਬਹੁਤ ਜ਼ਿਆਦਾ ਹੈ, ਸਾਡੇ ਤਾਂ ਮੀਂਹ ਪੈਂਦਾ ਨਾਂ ਹੀ ਨਹੀਂ ਲੈਂਦਾ, ਇੱਕ ਦਿਨ ਮਾੜਾ ਜਿਹਾ ਪਿਆ ਸੀ। ਅਤੇ ਇੱਥੇ ਮੰਮੀ ਧਾਰ ਕੱਢ ਕੇ ਲੈ ਆਏ ਸੀ ਅਤੇ ਮੈਂ ਰੋਟੀ ਪਕਾ ਰਹੀ ਸੀ। ਅਤੇ ਗਰਮੀ ਇੰਨੀ ਕੁ ਜ਼ਿਆਦਾ ਸੀ ਨਾ, ਰੋਟੀ ਪਕਾਉਂਦੇ ਹੋਏ ਤਾਂ ਗਰਮੀ ਕੁਛ ਜ਼ਿਆਦਾ ਹੀ ਲੱਗਦੀ ਹੈ ਅਤੇ ਸਾਡੇ ਤਾਂ ਹਵਾ ਵੀ ਨਹੀਂ ਲੱਗਦੀ ਗੀ, ਬਿਲਕੁਲ ਹਵਾ ਨਹੀਂ ਲੱਗਦੀ ਅਤੇ ਭਿੱਜ ਜਾਂਦੇ ਰੋਟੀ ਪਕਾਉਂਦੇ ਪਕਾਉਂਦੇ ਹੀ ਬੰਦਾ। ਅਤੇ ਚਲੋ ਜੀ, ਇੱਥੇ ਬਸ ਮੈਂ ਟਿਫਨ ਪੈਕ ਕਰ ਰਹੀ ਸੀਗੀ ਕਿ ਜਪਜੋਤ ਬੇਬੀ ਦਾ ਵੀ ਕਰਨਾ ਹੁੰਦਾ, ਕਿਉਂਕਿ ਆਪਣਾ ਬੇਬੀ ਹੈਗਾ ਦੋ ਸਾਲ ਚਾਰ ਕੁ ਮਹੀਨਿਆਂ ਦਾ, ਉਹ ਵੀ ਸਕੂਲ ਲਾਇਆ ਆਪਾਂ, ਬੈਠਣਾ ਉੱਠਣਾ ਸਿੱਖ ਜੂਗਾ, ਖਾਣਾ ਵਗੈਰਾ ਖਾਣਾ ਸਿੱਖ ਜੂਗਾ। ਚਲੋ ਜੀ, ਇੱਥੇ ਮੈਂ ਕਰੀ ਕਰਕੇ ਨਾ ਰੋਟੀ ਪਾਣੀ ਪਕਾ ਕੇ ਅਤੇ ਮੈਂ ਭਾਂਡੇ ਇੰਨੇ ਕੁ ਹੋ ਜਾਂਦੇ, ਮੈਂ ਕਿਹਾ ਚੱਲ ਮਾਂਜ ਸਬਜ਼ੀ ਕੱਢ ਕੁੱਢ ਕੇ, ਅਤੇ ਫਿਰ ਮੈਂ ਕਹਿੰਦਾ ਰੋਟੀ ਖਾਣ ਤੋਂ ਬਾਅਦ ਵੀ ਭਾਂਡੇ ਹੋ ਜਾਂਦੇ, ਫਿਰ ਬਾਹਲੇ ਨਹੀਂ ਇਕੱਠੇ ਹੋ ਜਾਂਦੇ। ਅਤੇ ਚਲੋ ਪਹਿਲਾਂ ਇੰਨੇ ਕੁ ਮਾਂਜ ਸੀਗੇ, ਇੱਥੇ ਮਾਂਜ ਰਹੇ ਸੀ ਭਾਂਡੇ। ਚਲੋ ਜੀ, ਇੱਥੇ ਮੈਂ ਪਹਿਲੀ ਰੋਟੀ ਗਊ ਮਾਤਾ ਦੀ ਪਕਾਉਂਦੀ ਹੁੰਦੀ ਹਾਂ ਅਤੇ ਮੈਂ ਗਊ ਮਾਤਾ ਨੂੰ ਚਰਾਉਣ ਚੱਲੀ ਹਾਂ। ਦੂਜੇ ਨੰਬਰ 'ਤੇ ਮੈਂ ਰੋਟੀ ਹੁੰਦੀ ਆਪਣੀ ਕੁੱਤੇ ਦੀ, ਅਤੇ ਉਹ ਕੁੱਤੇ ਦੀ ਆਪਾਂ ਪਾਉਂਦੇ ਹਾਂ, ਬੂਹੇ ਦੇ ਕੋਲ ਕੁੰਡਾ ਧਰਿਆ ਅਤੇ ਕੁੰਡੇ ਦੇ ਵਿੱਚ ਪਾ ਜਾਂਦੇ ਹੁੰਦੇ ਹਾਂ। ਇੱਥੇ ਮੈਂ ਚੱਲੀ ਸੀ ਡੋਗੀ ਨੂੰ ਰੋਟੀ ਪਾਉਣ। ਅਤੇ ਲਓ ਜੀ, ਹੁਣ ਆਪਣੀ ਵਾਰੀ ਆ ਗਈ ਸੀ ਬੋਕਰ ਦੀ। ਇੱਥੇ ਲਾ ਰਹੀ ਸੀ ਮੈਂ ਬੋਕਰ 'ਤੇ। ਇੱਥੇ ਜਿਹੜੀ ਵੀਡੀਓ ਦੀ ਸਪੀਡ ਬਹੁਤ ਫਾਸਟ ਕੀਤੀ ਹੋਈ ਹੈ, ਮੈਂ ਭੱਜੀ ਫਿਰਦੀ ਹਾਂ ਬੋਕਰ ਲੈ ਕੇ। ਅਤੇ ਇੱਧਰ ਮੰਮੀ ਕੱਪੜੇ ਸੁੱਕਣੇ ਪਾ ਰਹੇ ਸੀ, ਕਿਉਂਕਿ ਸਾਡਾ ਕੰਮ ਇੱਦਾਂ ਦਾ ਹੁੰਦਾ, ਸਾਡਾ ਕੰਮ ਤਾਂ ਇੱਦਾਂ ਦਾ ਹੁੰਦਾ ਕਿ ਅਸੀਂ ਤਾਂ ਜਿਹੜੇ ਜਿਹੜਾ ਬੰਦਾ ਜਿਹੜੇ ਕੰਮ ਤੋਂ ਫਰੀ ਹੁੰਦਾ, ਉੱਧਰ ਜਾ ਕੇ ਦੂਜਾ ਕੰਮ ਕਰ ਲੈਂਦਾ ਹੁੰਦਾ। ਇਹ ਕੋਈ ਫਿਕਸ ਨਹੀਂ ਸਾਡੇ ਕੰਮ ਕਿ ਹਾਂ ਮੈਂ ਉਹ ਕੰਮ ਹੀ ਕਰਨੇ ਜਾਂ ਉਹ ਕੰਮ ਹੀ ਕਰਨੇ, ਬਟ ਕਿਚਨ ਦਾ ਜ਼ਰੂਰ ਮੇਰਾ ਫਿਕਸ ਹੁੰਦਾ ਕਿ ਮੈਂ ਕਰਨੇ ਹੀ ਕਰਨੇ। ਚਲੋ ਜੀ, ਇੱਥੇ ਮੈਂ ਦਵਾ ਦਵ ਝਾੜੂ ਲਾ ਲਿਆ, ਮੈਂ ਕਿਹਾ ਅੱਜ ਕੱਚੇ ਵੀ ਮੈਂ ਲਾ ਹੀ ਦਿੰਦੀ ਹਾਂ ਦਵਾ ਦਵ। ਅਤੇ ਇੱਥੇ ਹੁਣ ਮੇਰੀ ਵਾਰੀ ਆ ਗਈ ਸੀ ਸਾਰਾ ਕੁਛ ਕਿਚਨ ਦਾ ਨਿਬੇੜਨ ਤੋਂ ਬਾਅਦ ਜਪਜੋਤ ਵੱਲ ਵੀ ਹੋਣਾ ਪੈਂਦਾ। ਉਦੋਂ ਬਾਅਦ ਆ ਗਈ ਸੀ ਜਪਜੋਤ ਦਾ ਜੂੜਾ ਕਰ ਰਹੀ ਸੀ ਮੈਂ ਇੱਥੇ। ਉਦੋਂ ਬਾਅਦ ਹੁਣ ਜੂੜਾ ਕਰ ਰਹੀ ਇੱਥੇ, ਜਪਜੋਤ ਨਹਾ ਕੇ ਆ ਗਿਆ ਸੀ ਅਤੇ ਮੈਂ ਪਾ ਰਹੀ ਹਾਂ ਇਹਦੇ ਕੱਪੜੇ ਅਤੇ ਨਾਲੇ ਇਹਦੇ ਨਾਲ ਕਰ ਰਹੀ ਸੀ ਗੱਲਾਂ ਬਾਤਾਂ। ਅਤੇ ਇਹਦੇ ਆਪਾਂ ਪੂਰੀ ਬਾਜੂ ਦੇ ਕੱਪੜੇ ਪਾਉਣੇ, ਕਿਉਂਕਿ ਨਾ ਮੱਛਰੀ ਜਿਹੀ ਲੜੀ ਹੋਈ ਹੈ ਇਹਦੇ 'ਤੇ, ਡਾਕਟਰ ਨੇ ਕਿਹਾ ਪੂਰੀ ਬਾਜੂ ਦੇ ਕੱਪੜੇ ਪਾਇਆ ਕਰੋ। ਸੋ ਆਪਾਂ ਇਹਦੇ ਪੂਰੀ ਬਾਜੂ ਦੇ ਕੱਪੜੇ ਪਾਉਂਦੇ ਹੈਗੇ ਆ। ਅਤੇ ਇੱਥੇ ਬਸ ਰੈਡੀ ਕਰ ਰਹੀ ਸੀ ਸਕੂਲ ਦੇ ਲਈ। ਚੱਲ ਸਕੂਲੇ ਜਾ ਕੇ ਖਾਣਾ ਪੀਣਾ ਸਿੱਖ ਜਾਂਦਾ ਬੱਚਾ, ਬਹਿਣਾ ਉੱਠਣਾ ਸਿੱਖ ਜਾਂਦਾ ਇੰਨੇ ਕੁ ਨਾਲ, ਕਿਉਂਕਿ ਘਰੇ ਬੱਚੇ ਰੋਟੀ ਵਗੈਰਾ ਨਹੀਂ ਖਾਂਦੇ ਛੋਟੇ ਬੱਚੇ। ਇੱਥੇ ਮੈਂ ਇਹਦੇ ਲੋ ਪਾ ਰਹੀ ਹਾਂ ਆਈਜ਼ ਦੇ ਵਿੱਚ। ਇਹ ਹੁਣ ਇਹਦੀ ਹੈਬਿਟ ਜਿਹੀ ਬਣੀ ਹੋਈ ਹੈ ਲੋ ਪਾਉਣ ਦੀ, ਅਤੇ ਸੋ ਲੋ ਪਵਾ ਲੈਂਦਾ ਹੈਗਾ। ਲਓ ਜੀ, ਇੱਥੇ ਮੈਂ ਰੈਡੀ ਹੋ ਗਈ ਸੀ। ਇੱਥੇ ਆਪਾਂ ਜਾਣਾ ਸੀ ਇੱਕ ਕੰਮ।
ਲਓ ਜੀ, ਆਪਾਂ ਨਾ ਕੱਲ ਗਏ ਸੀ ਨਾ ਇੱਕ ਕੰਮ ਤੇ, ਸੋ ਉਹ ਕੰਮ ਦੋ ਤਿੰਨ ਦਿਨ ਦਾ ਹੈਗਾ। ਸੋ ਆਪਾਂ ਅੱਜ ਵਿੱਚ ਡੇ ਟੂ ਹੈ ਤੇ ਆਪਾਂ ਕੰਮ ਤੇ ਚੱਲੇ ਹਾਂ ਜਿਹੜਾ ਕਰਕੇ ਆਉਣਾ, ਤੇ ਜੇਕਰ ਉਹ ਕੰਮ ਹੋ ਗਿਆ ਤੇ then ਤੁਹਾਨੂੰ ਦੱਸਾਂਗੇ ਵੀ ਕਿਹੜਾ ਕੰਮ ਸੀ ਆਪਣਾ। ਤੇ ਚਲੋ ਜੀ, ਹੁਣ ਆਪਾਂ ਚੱਲੇ ਆਂ। ਜਪ ਜੋ ਤਾਂ ਫੋਨ ਖੋਈ ਜਾਂਦਾ। ਲਓ ਜੀ, ਹੁਣ ਆਪਾਂ ਆ ਗਏ ਸੀ ਘਰ, ਕਿਉਂਕਿ ਆਪਾਂ ਬਣਾ ਰਹੇ ਸੀ ਹੁਣ ਇੱਥੇ ਬ੍ਰੇਕਫਾਸਟ, ਕਿਉਂਕਿ ਬਾਕੀ ਕੰਮ ਸਾਰਾ ਹੋ ਗਿਆ ਸੀ, ਮੇਰਾ ਬ੍ਰੇਕਫਾਸਟ ਰਹਿੰਦਾ ਸੀ। ਇੱਥੇ ਮੈਂ ਬਣਾ ਰਹੀ ਹਾਂ ਬ੍ਰੇਕਫਾਸਟ ਆਪਦੇ ਲਈ। ਚਲੋ ਰੈਡੀ ਕਰਦੇ ਹਾਂ ਜੀ ਬ੍ਰੇਕਫਾਸਟ। ਇੱਥੇ ਮੈਂ ਬ੍ਰੇਕਫਾਸਟ ਵਿੱਚ ਬਣਾ ਰਹੀ ਹਾਂ ਜੀ ਪੋਹਾ। ਪੋਹੇ ਦਾ ਨਵਾਂ ਪੈਕਟ ਖੋਲ੍ਹ ਰਹੀ ਸੀ ਮੈਂ ਇੱਥੇ, ਤੇ ਇੱਥੇ ਹੁਣ ਬਣਾ ਰਹੇ ਆਪਾਂ ਪੋਹਾ, ਤੇ ਪੋਹੇ ਦਾ ਬ੍ਰੇਕਫਾਸਟ ਕਰਾਂਗੇ ਅੱਜ ਮੈਂ ਮਾਰਨਿੰਗ। ਕੰਮ ਕਰਕੇ ਤੇ ਆਪਾਂ ਹੁਣ ਬਣਾਉਣ ਲੱਗੇ ਦਵਾ ਦਵ ਪੋਹਾ। ਪਿਆਜ਼ ਮੈਂ ਕੱਟ ਲਿਆ ਸੀ ਦਵਾ ਦਵ। ਚਲੋ ਤੋਰ ਗਏ ਤੁਹਾਨੂੰ। ਲਓ ਜੀ, ਇੱਧਰ ਦੋ ਕੁ ਮਿੰਟ ਸੇਕ ਲੱਗੂਗਾ ਤੇ ਆਪਾਂ ਓਨਾ ਚਿਰ ਜਪ ਚ ਉਧਰ ਤੋਰ ਆਉਂਦੇ, ਓਨਾ ਚਿਰ ਰੈਡੀ ਹੋ ਜਾਊਗਾ। ਅੱਜ ਨਿੰਬੂ ਫੇਰ ਹੈ ਨਹੀਂ, ਤੁਹਾਨੂੰ ਪਤਾ ਨਿੰਬੂ ਬਿਨਾਂ ਘੱਟ ਟੇਸਟੀ ਲੱਗਦਾ ਮੈਨੂੰ ਤਾਂ। ਲਓ ਜੀ, ਦੋ ਕੁ ਮਿੰਟ ਇਹਨੂੰ ਸੇਕ ਲੱਗਦਾ। ਜੋ ਜੀ ਤੋਰ ਗਈ ਜੱਪਰਨ। ਬਾਈ ਬੇਟਾ, ਪਾਰ ਕਰੋ ਮੰਮਾ ਨੂੰ। Thank you ਬੇਟਾ। ਹਾਂ, ਇਹ ਬਾਹਰ ਹੀ ਕਰ ਦਿੰਦੀ ਹੁੰਦੀ। ਲਓ ਜੀ, ਆਪਾਂ ਆ ਗਏ ਸੀ ਜਿਹੜਾ ਕੰਮ ਗਏ ਸੀ ਆਪਾਂ। ਇੱਕ ਅੱਧਾ ਦਿਨ ਹੋਰ ਲੱਗੂਗਾ ਆਪਾਂ ਨੂੰ। ਤੇ ਉੱਧਰੋਂ ਆ ਕੇ ਤੇ ਬਸ ਮੈਂ ਜ਼ਿਆਦਾ ਪਿਆਜ਼ ਕੱਟ, ਕਿਉਂਕਿ ਮੇਰਾ ਬ੍ਰੇਕਫਾਸਟ ਰਹਿੰਦਾ ਸੀ, ਤੇ ਮੈਂ ਬਣਾ ਲਿਆਈ ਹਾਂ ਪੋਹਾ। ਤੇ ਹੁਣ ਆਪਾਂ ਕਰਦੇ ਹਾਂ ਪੋਹੇ ਦਾ ਬ੍ਰੇਕਫਾਸਟ, then ਮਿਲਾਂਗੇ ਤੁਹਾਨੂੰ ਇਸ ਤੋਂ ਬਾਅਦ। ਇਹ ਤੋਂ ਬਾਅਦ ਮੇਰਾ ਫੋਨ ਲੋ ਹੋਇਆ ਪਿਆ, ਫੋਨ ਚਾਰਜ ਲਾਵਾਂਗੇ, then ਦੇਖਦੇ ਹਾਂ ਕਦੋਂ ਮਿਲਦੇ ਹਾਂ ਤੁਹਾਨੂੰ।
ਜੇ ਕਰਾਇਆ ਨਹੀਂ ਫੇਰ ਕੇ ਕਰਾਂਗੇ, ਨਹੀਂ ਕਰਾ ਕੇ ਆਏਂਗੇ। ਇਹ ਤਾਂ ਕੋਈ ਗੱਲ ਨਹੀਂ ਹੋਈ ਨਾ ਫਿਰ।
ਦੇਖੋ, ਫੁੱਲ ਜੇ ਹੈ ਤਾਂ ਸੋਹਣੇ, ਪਰ ਮਿਲਦੇ ਨਹੀਂ।
ਆ ਲੱਗੀਆਂ ਹੋਈਆਂ, ਫਿਰ ਆ ਪਤਾ ਨੀ ਲੱਗਣਾ ਕਿਧਰੋਂ।
ਟਾਈਮ ਹੈਗਾ ਦੋ ਵੱਜ ਕੇ ਬਿਆਲੀ ਮਿੰਟ। ਹਿਊਮਿਡਿਟੀ ਬਹੁਤ ਆ, ਸੇਕ ਜਿਹਨੂੰ ਤਾਂ ਕਹਿੰਦੇ ਨੇ, ਬਟ ਧੁੱਪ ਨਹੀਂ ਦਿਖਦੀ ਹੈਗੀ। ਚਲੋ ਸ਼ੁਕਰ ਆ ਧੁੱਪ ਤੋਂ ਤਾਂ ਸਾਹ ਆਇਆ, ਧੁੱਪ ਨਹੀਂ ਦਿਖਦੀ ਪਈ। ਆਓ ਜੀ, ਆਹ ਖੜੇ ਪਸ਼ੂ ਆਪਣੇ। ਮੈਂ ਚੈੱਕ ਕਰਨ ਆਈ ਸੀ ਫੁਹਾਰੇ ਚੱਲੀ ਜਾਂਦੇ ਨਾ, ਕਿਉਂਕਿ ਨਾ ਕਈ ਲੀਕ ਕਰਨ ਲੱਗ ਜਾਂਦੇ ਆ ਵਿੱਚ। ਆ ਲੀਕ ਕਰੀ ਜਾਂਦਾ। ਜਿਹੜਾ ਲੀਕ ਕਰਦਾ ਤਾਂ ਮਤਲਬ ਉਹ ਤੁੰਕੇ ਸੁੱਟਣ ਲੱਗ ਜਾਂਦਾ। ਫਿਰ ਸ਼ਾਮ ਨੂੰ ਸਹੀ ਕਰ ਲਾਂਗੇ। ਇੱਕ ਉਹ ਹਲਕਾ ਫੁਲਕਾ, ਉਹ ਲਾਸਟ ਵਾਲਾ ਵੀ ਕਰਦਾ। ਆਹ ਚੱਲਦਾ ਹੀ ਨਹੀਂ ਪਿਆ। ਚੱਲਦੇ ਪਏ ਆ, ਇੱਕ, ਦੋ, ਤਿੰਨ, ਚਾਰ ਚੱਲੀ ਜਾਂਦੇ ਸਹੀ ਤਾਂ, ਪੰਜ ਪੰਜ ਸਹੀ ਚੱਲੀ ਜਾਂਦੇ। ਉਹ ਤਾਂ ਵਧੀਆ, ਇਹਨਾਂ ਨੂੰ ਠੰਡਕ ਰਹਿੰਦੀ। ਆਹ ਖੜਾ ਇੱਕ। ਅੱਛਾ, ਮੌਸਮ ਵਧੀਆ ਐ ਨੀਗਾ ਕਿ ਬਾਹਰ ਜਿਵੇਂ ਅੱਗੇ ਨਿਕਲਣ ਜੀ ਨਹੀਂ ਕਰਦਾ ਨਾ। ਹੋ ਸਕਦਾ ਮੀਂਹ ਆ ਜਾਏ ਕਿ ਨਾਲ ਨੇੜੇ ਤੇੜੇ ਤਾਂ ਕਿਤੇ ਪਿਆ ਹੀ ਹੋਊਗਾ। ਚਲੋ ਜੀ, ਚੱਲਦੇ ਅੰਦਰ ਤੇ ਚਾਹ ਪਾਣੀ ਪੀਨੇ, ਫਿਰ ਚਾਰ ਵਜੇ ਟਿਊਸ਼ਨ ਪੜ੍ਹਾਵਾਂਗੇ। ਕਿੱਥੋਂ ਆਏ ਹੋ ਪਹਿਲਾਂ ਦੱਸੋ? ਦੇਖੋ ਮੌਸਮ ਸੋਹਣਾ ਹੈਗਾ ਤੇ ਵਿੱਚ ਵਿਹੜੇ 'ਚ ਭੱਜਿਆ ਫਿਰਦਾ ਹੈਗਾ। ਹਾਂਜੀ, ਜਾਓ ਬੇਟਾ, thank you. ਤੁਹਾਡੀ ਵੀਡੀਓ ਦੇਖੀ ਹੈ ਮੈਂ ਮਾਮੂ ਦੇ ਵਲੌਗ 'ਚ। ਲੋ ਜੀ, ਮੌਸਮ ਹੈਗਾ ਨਾ, ਉਹ ਧੁੱਪ ਹੈ ਨਹੀਂ ਕਿਤੇ, ਨਾ ਸੇਕ ਵੀ ਨਾ ਮਾਤਰ ਹੀ ਹੈਗਾ, ਤਾਂ ਹੀ ਭੱਜਿਆ ਫਿਰਦਾ ਵਿਹੜੇ ਦੇ ਵਿੱਚ। ਹੁਣ ਬਾਹਰਲੀ ਬੈਠਕ 'ਚ ਭੱਜ ਜਾਂਦਾ ਕਦੇ। ਉਹ ਵੇਖੋ, ਮੈਂ ਵਿਖਾ ਕੇ ਲਿਆਉਂਦੀ ਤੁਹਾਨੂੰ ਕਿੱਥੇ ਫਿਰਦਾ। ਇੱਕ ਤਾਂ ਬਾਹਲਾ ਲੰਬਾ ਆ ਗਿਆ। ਕਿੱਥੋਂ ਟਾਈਮ ਹੋ ਗਿਆ, ਭਿੱਜ ਗਈ ਮੈਂ ਨਾ। ਅਸੀਂ ਚੱਲੇ ਆ ਹੁਣ। ਮੰਨ ਕੇ ਚਲੋ ਤੁਹਾਨੂੰ ਪਤਾ ਅੱਜ ਕੱਲ੍ਹ ਸਰੀਰਾਂ ਦੇ ਵਿੱਚ ਕੁਝ ਨਹੀਂ ਹੈਗਾ, ਹੱਡ ਪੈਰ ਟੁੱਟ ਦੁਖਦਾ ਹੀ ਰਹਿੰਦਾ। ਕਿਸੇ ਦੀ ਢੂਈ ਦੁਖ ਗਈ, ਕਿਸੇ ਦਾ ਕੁਝ ਦੁਖ ਗਿਆ। ਇਸੇ ਤਰ੍ਹਾਂ ਮੰਮੀ ਦੀ ਢੂਈ ਦੁਖੀ ਜਾਂਦੀ ਸੀਗੀ ਤੇ ਮੇਰੇ ਇੱਕ ਚੀਚੀ ਚ ਦਰਦ ਸੀ, ਇੱਕ ਮੇਰੇ ਹਲਕੀ ਜਿਹੀ ਪੇਨ ਸੀਗੀ, ਬੈਕ ਪੇਨ। ਤੇ ਮੈਂ ਕਿਹਾ ਚਲੋ ਆਪਾਂ ਭੱਜ ਕੇ ਜਾ ਕੇ ਦਿਖਾਏ ਉਹਨੇ, ਆਪਣੇ ਨਾਲ ਦੇ ਪਿੰਡ 'ਚ ਹੀ ਦੇਖਦੇ ਨੇ। ਤੇ ਆਪਾਂ ਉੱਥੇ ਚੱਲੇ ਹੁਣ ਤੇ ਆਪਾਂ ਬਸ ਨਹਾ ਕੇ ਤੇ ਜੋਤ ਨੂੰ ਰੈਡੀ ਕੀਤਾ, ਪਸੀਨਾ ਜਿਹਾ ਆ ਗਿਆ ਮਾੜਾ ਮੋਟਾ, ਜਿਵੇਂ ਕਿਚਨ ਦਾ ਕੰਮ ਕੀਤਾ ਤੇ ਬਸ ਇਹਦੇ ਨਾਲ ਕੀ ਹੋਇਆ, ਪਸੀਨਾ ਜਿਹਾ ਆ ਗਿਆ। ਚਲੋ ਹੁਣ ਨਾ ਬਸ ਆਪਾਂ ਚੱਲਦੇ ਹਾਂ ਤੇ ਜਾ ਕੇ ਦੇਖਦੇ, ਤੁਹਾਨੂੰ ਵੀ ਮਿਲਾ ਦਾਂਗੇ ਹਨਾ। ਤੇ ਬਹੁਤ ਵਧੀਆ ਵੈਦ ਨੇ, ਵੈਦ ਦੇ ਕੋਲ ਜਾਣਾ ਆਪਾਂ ਤੇ ਤੁਹਾਨੂੰ ਵੀ ਦਿਖਾਵਾਂਗੇ ਟ੍ਰੀਟਮੈਂਟ। ਚਲੋ ਜੀ, ਮਿਲਦੇ ਆ ਫਿਰ ਤੁਹਾਨੂੰ ਪਹੁੰਚ ਕੇ। ਜੋਤ ਬੇਟਾ, ਹਾਈ ਕਰੋ, ਹਾਈ। ਕੀ ਖਾਂਦੇ ਪਏ ਹੋ ਪੁੱਤ? ਪੀਸ। ਓਕੇ। ਪਿੱਛੇ ਬੈਠਾ ਆ, ਮੈਂ ਜਾਣ ਕੇ ਕਿਹਾ, ਮੈਂ ਕਿਹਾ ਜਪ ਜੋਤ ਬੇਟਾ ਤੁਸੀਂ ਵੱਡੇ ਹੋ ਗਏ ਹੋ, ਹੁਣ ਪਿੱਛੇ ਵਿਆਹ ਕਰੋ ਦਾਦੀ ਮੰਮਾ ਕੋਲ। ਤੇ ਕਹਿੰਦਾ ਚੱਲ, ਨਾਲ ਦੀ ਨਾਲ ਹੀ ਚਲਾ ਗਿਆ ਪਿੱਛੇ ਤੇ ਬੈਠ ਕੇ ਉਹ ਖਾਂਦਾ ਪਿਆ ਹੁਣ ਲੇਸ। ਲੇਸ ਨੂੰ ਇਹ ਪੀਸ ਕਹਿੰਦਾ ਏ। ਜੋਤ, ਕਿੰਨਾ ਮਜ਼ਾ ਆਈ ਜਾਂਦਾ ਉਹਨਾਂ ਬੀਬੀਆਂ ਨੂੰ ਦੇਖ ਕੇ? ਹੈਂ ਜੋਤ, ਕਿੰਨਾ ਮਜ਼ਾ ਆਈ ਜਾਂਦਾ ਬੀਬੀਆਂ ਨੂੰ? ਹੈ ਓਏ ਜੋਤ, ਬੀਬੀਆਂ ਨੂੰ ਕਿੰਨਾ ਮਜ਼ਾ ਆਈ ਜਾਂਦਾ?
ਹੈਂ? ਟਰਾਲੀ ਤੇ ਗੱਡੀ।
ਜੀ, ਆਪਾਂ ਸਹੀ ਮਾਇਨੇ ਦੇ ਵਿੱਚ ਆਪਾਂ ਗਏ ਸੀ, ਤੁਹਾਨੂੰ ਦੱਸਿਆ ਵੈਦ ਦੇ ਕੋਲ, ਤੇ ਆਪਾਂ ਵਿਖਾਉਣ ਗਏ ਸੀ। ਮੇਰੇ ਨਾ ਚੀਚੀ ਦੀ ਚੀਚੀ ਜਿਵੇਂ ਹੁੰਦੀ ਹੈ ਪੈਰ ਦੀ ਫੁੱਟ ਦੀ, ਉਹ ਚੀਜ਼ ਦਰਦ ਬਹੁਤ ਹੁੰਦੀ ਸੀ ਤੇ ਉਹ ਜਦ ਕਿ ਨਾੜ ਤੇ ਨਾੜ ਹੀ ਚੜੀ ਹੋਈ ਸੀ, ਕਾਫੀ ਦਿਨ ਤੋਂ ਦੁਖਦੀ ਸੀ। ਤੇ ਮੈਂ ਕਿਹਾ ਚੱਲ ਨਾਲੇ ਉਹ ਵਿਖਾ ਦੀ ਮਾੜੇ ਜਿਹੇ, ਮੰਮੀ ਦੀ ਢੂਈ ਦੁਖਦੀ ਸੀ, ਉਹ ਚੈੱਕ ਕਰਾ ਲਈਏ। ਨਾਲੇ ਚੀਜ਼ ਕੋਈ ਵੀ ਇਹਨੂੰ ਨਾਲ ਦੀ ਨਾਲ ਦਿਖਾ ਲੈਣਾ ਚਾਹੀਦਾ ਆਪਾਂ ਨੂੰ, ਕੋਈ ਵੀ ਦਰਦ ਆਪਣੇ ਹੁੰਦਾ ਜਾਂ ਕਿਵੇਂ ਵੀ। ਤੇ ਹੁਣ ਆਪਾਂ ਜਾ ਰਹੇ ਹਾਂ ਘਰ ਨੂੰ ਤੇ ਟਾਈਮ ਹੋ ਗਿਆ ਜੀ ਸੱਤ ਵੱਜ ਕੇ ਦਸ ਮਿੰਟ। ਥੋੜੇ ਜਿਹੇ ਆਪਾਂ ਲੇਟ ਹੀ ਹੋ ਗਏ ਹਾਂ ਕਿਉਂਕਿ ਵੈਦ ਸਾਹਿਬ ਵੀ ਸ਼ਾਮ ਨੂੰ ਹੀ ਹੁੰਦੇ ਆ ਘਰ, ਸੁਬਾਹ ਵੀ ਉਹ ਜਾਂਦੇ ਹੈਗੇ ਆ ਤੇ ਸ਼ਾਮ ਨੂੰ ਹੀ ਘਰ ਹੁੰਦੇ ਆ। ਤੇ ਹੁਣ ਆਪਾਂ ਮੌਸਮ ਦਾ ਨਾ ਮੌਸਮ, ਲਓ ਜੀ, ਆਪਾਂ ਗੱਲ ਕਰ ਰਹੇ ਸੀ ਮੌਸਮ ਦੀ, ਤੇ ਮੌਸਮ ਨਾ ਜਿਹੜਾ ਅੱਜ ਦਾ ਮੌਸਮ ਸੀਗਾ ਕਿ ਧੁੱਪ ਆਪਾਂ ਨੂੰ ਦਿਖ ਨਹੀਂ ਰਹੀ ਸੀ ਤੇ ਹਿਊਮਿਡਿਟੀ ਇੰਨੀ ਕੁ ਜ਼ਿਆਦਾ ਹੋਈ ਪਈ ਸੀ ਨਾ, ਮਤਲਬ ਬੰਦੇ ਨੂੰ ਨਾ ਅੱਗੇ ਜਿਵੇਂ ਅੱਗੇ ਗਰਮੀ ਪੈਂਦੀ ਉਹ ਗਰਮੀ ਵਾਲੀ ਗੱਲ ਹੀ ਨਹੀਂ, ਹੁਣ ਭੜਾਸ ਤੇ ਬੁਰੇ ਹਾਲ, ਪਸੀਨਾ ਹੀ ਆਈ ਜਾਂਦਾ। ਗੰਦੀ ਗਰਮੀ ਐਤਕੀ ਤਾਂ ਬਾਹਲੀ ਗੰਦੀ ਗਰਮੀ ਹੈ, ਮੀਂਹ ਬਹੁਤ ਜ਼ਿਆਦਾ। ਤੇ ਆਪਣੇ ਮੀਂਹ ਪਤਾ ਨਹੀਂ ਪੈਂਦਾ ਹੀ ਕਿਉਂ ਨਹੀਂਗਾ, ਸਾਡੇ ਤਾਂ ਪਿੰਡਾਂ ਵੱਲ ਮੀਂਹ ਪੈਂਦਾ ਹੀ ਕੋਈ ਨਹੀਂ। ਤੇ ਬਠਿੰਡਾ ਬਠਿੰਡੇ ਕਹਿੰਦੇ ਅੱਜ ਸ਼ਹਿਰ 'ਚ ਇੰਨਾ ਮੀਂਹ ਪਿਆ ਤੇ ਡੋਬਣ ਵਾਲੀ ਗੱਲ ਹੋ ਜਾਂਦੀ ਹੈ, ਤੇ ਸਾਡੇ ਪਿੰਡਾਂ 'ਚ ਪਤਾ ਨਹੀਂ ਕਿਉਂ ਨਹੀਂ ਪੈਂਦਾ ਸ਼ਹਿਰ। ਤੁਹਾਡੇ ਕਿੰਨਾ ਕਿੰਨਾ ਪਿੰਡਾਂ ਸ਼ਹਿਰਾਂ 'ਚ ਮੀਂਹ ਪਿਆ, ਕਮੈਂਟ ਕਰਕੇ ਦੱਸਿਓ। ਤੇ ਬਾਕੀ ਆਪਾਂ ਜਾ ਰਹੇ ਹਾਂ ਹੁਣ ਘਰ ਨੂੰ। ਮੈਂ ਕਿਹਾ ਚਲੋ ਦੋ ਮਿੰਟ ਗੱਲਾਂ ਬਾਤਾਂ ਹੀ ਕਰ ਲਈਏ, ਕਿਉਂਕਿ ਅੱਜ ਦਾ ਵਲੌਗ ਆਪਣਾ ਜਿਹੜਾ ਗੱਲਾਂ ਬਾਤਾਂ ਦੇ ਨਾਲ ਹੀ ਚੱਲੂਗਾ, ਕਿਉਂਕਿ ਗੱਲਾਂ ਬਾਤਾਂ ਕਰਦੇ ਆ। ਮੈਂ ਕਿਹਾ ਚਲੋ, ਤੇ ਬਾਕੀ ਦੱਸ ਦਿਓ ਜੇ ਜੇ ਕਿਸੇ ਨੂੰ ਮਤਲਬ ਐਡਰੈਸ ਵਗੈਰਾ ਚਾਹੀਦਾ, ਕਮੈਂਟ ਕਰਕੇ ਦੱਸ ਦਿਓ ਜੀ, ਮੈਂ ਤੁਹਾਨੂੰ ਦੱਸ। ਤੇ ਬਾਕੀ ਫਰਕ ਤਾਂ ਮਤਲਬ ਇਹ ਵੈਦ ਸਾਹਿਬ ਤੋਂ ਸ਼ੁਰੂ ਤੋਂ ਹੀ ਮਤਲਬ ਆਪਣੇ ਘਰ ਦੇ ਲੈਂਦੇ ਹੈਗੇ ਆ, ਜਦੋਂ ਕੋਈ ਪ੍ਰੋਬਲਮ ਦੇ ਤੇ ਆਰਾਮ ਛੇਤੀ ਆ ਜਾਂਦਾ ਹੈਗਾ। ਤੇ ਬਾਕੀ ਜੇ ਕਿਸੇ ਨੂੰ ਕਿਸੇ ਪ੍ਰਕਾਰ ਦੀ ਵੀ ਪ੍ਰੋਬਲਮ ਹੋਈ, ਢੂਈ ਤੋਂ ਲੈ ਕੇ ਹਰ ਇੱਕ ਤਰ੍ਹਾਂ ਦਾ, ਮਤਲਬ ਇਹ ਸਹੀ ਕਰਦੇ ਹੈਗੇ ਆ। ਤੇ ਤੁਹਾਨੂੰ ਤੁਸੀਂ ਮੈਨੂੰ ਦੱਸ ਦਿਓ ਜੀ, ਮੈਂ ਕਮੈਂਟ ਕਰਕੇ ਦੱਸ ਦਿਓ ਜੀ, ਤੇ ਮੈਂ ਤੁਹਾਨੂੰ ਐਡਰੈਸ ਵਗੈਰਾ, ਫੋਨ ਵਗੈਰਾ ਸੈਂਡ ਕਰ ਦੂੰਗੀ। ਤੇ ਹਾਂਜੀ ਹਾਂ, ਬਾਕੀ ਹੁਣ ਆਪਾਂ ਜਾ ਰਹੇ ਹਾਂ ਘਰ ਨੂੰ। ਉਹ ਜਦੋਂ ਮੰਨ ਕੇ ਜੇ ਮੌਸਮ ਬਣ ਗਿਆ ਆਪਣਾ ਮੀਂਹ ਵਾਲਾ, ਹਵਾ ਇੱਕੋ ਵਾਰ ਜਦੋਂ ਆਉਂਦੀ ਉਹ ਕਈ ਵਾਰ ਮੌਸਮ ਨੂੰ ਲੈ ਜਾਂਦੀ ਚੱਕ ਕੇ, ਤੇ ਮੀਂਹ ਜਿਹੜਾ ਪੈਂਦਾ ਪੈਂਦਾ ਆਪਣੇ ਹੋਰ ਪਾਸੇ ਪੈ ਜਾਂਦਾ ਹੁੰਦਾ, ਕਈ ਵਾਰ ਇਦਾਂ ਹੀ ਹੁੰਦਾ ਹੈਗਾ। ਤੇ ਇੱਕ ਮੌਸਮ ਬਾਹਰ ਊਂ ਤਾਂ ਹੁਣ ਕਹਿੰਦੇ ਭੜਾਸ ਤਾਂ ਹੈਗੀ ਹੈ, ਪਰ ਠੰਡਾ ਲੱਗ ਰਿਹਾ ਕੁਛ। ਏਸੀ ਉਹ ਏਸੀ ਕਰਿਓ ਘੱਟ, ਮੈਂ ਕਿਹਾ ਮੈਨੂੰ ਹੀ ਠੰਡ ਲੱਗਣ ਲੱਗ ਗਈ, ਤੇ ਏਸੀ ਜ਼ਿਆਦਾ ਸੀਗਾ, ਦੋ ਨੰਬਰ ਤੇ ਸੀ। ਤੇ ਚਲੋ ਜੀ, ਚੱਲਦੇ ਹਾਂ ਹੁਣ ਆਪਾਂ ਘਰ ਨੂੰ। ਤੇ ਆਪਾਂ ਆਏ ਸੀ ਚਾਰ ਜਣੇ, ਉਹ ਬੈਠੀ ਮੰਮੀ ਆ, ਜਪਜੋਤ ਬੇਟਾ, ਤੇ ਚਾਰੇ ਜਣੇ ਅਸੀਂ ਆਏ ਸੀ ਤੇ ਡੈਡੀ ਘਰੇ ਆ।
ਤੇ ਹਾਂਜੀ, ਬਾਕੀ ਤੁਸੀਂ ਦੱਸਿਓ ਜੀ ਤੁਹਾਨੂੰ ਕਿਸ ਪ੍ਰਕਾਰ ਦੇ ਵਲੌਗ, ਕਿਹੜੇ ਟੌਪਿਕ ਤੇ ਤੁਹਾਨੂੰ ਸਾਡੇ ਵਲੌਗ ਚਾਹੀਦੇ ਆ। ਜਿਹੜੇ ਟੌਪਿਕ ਤੇ ਤੁਸੀਂ ਕਹੋਗੇ, ਉਹ ਆਪਾਂ ਵਲੌਗ ਅਪਲੋਡ ਕਰ ਦਾਂਗੇ ਬਣਾ ਕੇ। ਤੇ ਬਾਕੀ ਸਾਨੂੰ ਮੋਟੀਵੇਟ ਵੀ ਕਰਿਆ ਕਰੋ ਤੁਸੀਂ ਪਲੀਜ਼। ਮੋਟੀਵੇਟ ਤੁਸੀਂ ਸਾਨੂੰ ਕਰ ਸਕਦੇ ਹੋ ਵੀਡੀਓ ਨੂੰ ਲਾਈਕ ਕਰਕੇ, ਸ਼ੇਅਰ ਕਰਕੇ ਤੇ ਵੀਡੀਓ ਨੂੰ ਫੁੱਲ ਵਾਚ ਕਰਕੇ ਸਪੋਰਟ ਕਰ ਸਕਦੇ ਹੋ ਤੁਸੀਂ ਸਾਨੂੰ। ਪਲੀਜ਼ ਸਪੋਰਟ ਕਰਿਆ ਕਰੋ, ਫਿਰ ਮੋਟੀਵੇਟ ਹੋ ਕੇ ਬੰਦਾ ਕੋਈ ਵੀ ਕੰਮ ਆ, ਜਦੋਂ ਮੋਟੀਵੇਸ਼ਨ ਦੇ ਨਾਲ ਹੀ ਬੰਦਾ ਕੰਮ ਕਰਦਾ ਹੈ। ਸੋ ਸਾਨੂੰ ਮੋਟੀਵੇਟ ਕਰਿਆ ਕਰੋ ਤੁਸੀਂ ਵੀਡੀਓ ਲਾਈਕ ਕਰਕੇ, ਸ਼ੇਅਰ ਕਰਕੇ। ਹਾਂਜੀ, ਜੇਕਰ ਨਿਊ ਹੋ ਤੁਸੀਂ ਚੈਨਲ ਤੇ, ਪਲੀਜ਼ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸਾਡੇ ਚੈਨਲ ਦੇ ਵਿੱਚ ਤੁਹਾਨੂੰ ਡੇਲੀ ਵਲੌਗ, ਡੇਲੀ ਲਾਈਫ ਦਿਖੇਗੀ, ਵਿਲੇਜ ਲਾਈਫ ਦਿਖੇਗੀ, ਕਿਉਂਕਿ ਆਪਾਂ ਵਿਲੇਜ ਤੋਂ ਬਿਲੋਂਗ ਕਰਦੇ, ਤੁਹਾਨੂੰ ਵਿਲੇਜ ਲਾਈਫ ਦਿਖੂਗੀ। ਚਲੋ ਜੀ, ਬਾਕੀ ਆਪਾਂ ਤੁਹਾਨੂੰ ਮਿਲਦੇ ਹਾਂ। ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਹਾਨੂੰ। ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਲਓ ਤਾਂ ਜੋ ਵੀਡੀਓ ਦੀ ਆਉਣ ਵਾਲੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਬਾਕੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ, ਸਪੋਰਟ ਕਰਿਓ। ਚਲੋ ਜੀ, ਮਿਲਦੇ ਫਿਰ ਨੈਕਸਟ ਵਲੌਗ ਦੇ ਨਾਲ।